ਦੋਸਤੋ, ਮੈਂ ਹਾਂ Inderjit Singh Kang ਤੇ ਤੁਸੀਂ ਦੇਖ ਰਹੇ ਹੋ ਮੇਰਾ YouTube channel. ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੋਧਪੁਰ ਤੇ ਤੁਸੀਂ ਪਿੱਛੇ ਦੇਖ ਰਹੇ ਹੋ ਜੋਧਪੁਰ ਦਾ ਕਿਲ੍ਹਾ ਤੇ ਮੇਰੇ ਨਾਲ ਨੇ ਮੇਰੇ ਮਿੱਤਰ ਰਾਮਜੀਤ ਸਿੰਘ ਕੰਗ, ਜਤਿੰਦਰ ਸਿੰਘ ਕੰਗ ਤੇ ਰਣਜੀਤ ਸਿੰਘ ਖੋਸਾ। ਤੇ ਆਓ ਦੋਸਤੋ, ਜਾਣਦੇ ਹਾਂ ਇਸ ਕਿਲ੍ਹੇ ਦਾ ਇਤਿਹਾਸ ਤੇ ਨਾਲ ਹੀ ਤੁਹਾਨੂੰ ਦਿਖਾਉਣੇ ਆ। ਵੈਸੇ ਤਾਂ ਰਾਜਸਥਾਨ ਵਿੱਚ ਬਹੁਤ ਸਾਰੇ ਪੁਰਾਣੇ ਕਿਲ੍ਹੇ ਹਨ ਜੋ ਆਪਣੀ ਵਿਲੱਖਣ ਭਵਨ ਨਿਰਮਾਣ ਸ਼ੈਲੀ ਅਤੇ ਰਾਜਪੂਤਾਨਾ ਸ਼ਾਨ ਲਈ ਮਸ਼ਹੂਰ ਹਨ। ਇਸ ਵਿੱਚ ਜੋਧਪੁਰ ਦਾ ਮਹਿਰਾਨਗੜ੍ਹ ਕਿਲ੍ਹਾ ਬਹੁਤ ਪ੍ਰਸਿੱਧ ਹੈ। ਇਹ ਭਾਰਤ ਦੇ ਸਭ ਤੋਂ ਪ੍ਰਸਿੱਧ ਮਹਿਲਾਂ ਵਿੱਚੋਂ ਇੱਕ ਹੈ। ਇਹ ਕਿਲ੍ਹਾ ਆਪਣੀ ਗੁੰਝਲਦਾਰ ਨੱਕਾਸ਼ੀ, ਸਜਾਵਟੀ ਢਾਂਚੇ ਅਤੇ ਸ਼ਾਨਦਾਰ ਅੰਦਰੂਨੀ ਸਜਾਵਟ ਲਈ ਇੱਕ ਮਸ਼ਹੂਰ ਸੈਰ ਸਪਾਟਾ ਸਥਾਨ ਹੈ। ਇਸ ਕਿਲ੍ਹੇ ਦਾ ਨਿਰਮਾਣ ਚੌਦਾਂ ਸੌ ਉਣਾਹਠ ਵਿੱਚ ਮਾਰਵਾੜ ਰਾਜ ਦੇ ਮਹਾਰਾਜਾ ਰਾਓ ਜੋਧਾ ਸਿੰਘ ਜੀ ਨੇ ਕਰਵਾਇਆ ਸੀ। ਮੇਨ ਗੇਟ ਦੇ ਖੱਬੇ ਹੱਥ ਹੀ ਟਿਕਟ ਕਾਊਂਟਰ ਬਣਿਆ ਤੇ ਟਿਕਟ ਦਾ ਰੇਟ ਹੈ ਦੋ ਸੌ ਰੁਪਈਆ, ਜਿੱਥੋਂ ਤੁਸੀਂ ਟਿਕਟ ਲੈ ਕੇ ਅੱਗੇ ਜਾ ਸਕਦੇ ਹੋ। ਅੱਗੇ ਦੋ ਰਸਤੇ ਆ ਜਾਣ ਦੇ, ਇੱਕ ਪੈਦਲ ਤੇ ਇੱਕ ਲਿਫਟ ਰਾਹੀਂ। ਜੇ ਤੁਸੀਂ ਲਿਫਟ ਰਾਹੀਂ ਜਾਣਾ ਤੇ ਉਸ ਦੇ ਤੁਹਾਨੂੰ ਪੰਜਾਹ ਰੁਪਈਏ ਵੱਧ ਦੇਣੇ ਪੈਣਗੇ। ਪੰਦਰਵੀਂ ਸ਼ਤਾਬਦੀ ਦਾ ਇਹ ਵਿਸ਼ਾਲ ਆਕਾਰ ਕਿਲ੍ਹਾ ਪਥਰੀਲੀ ਚਟਾਨ ਪਹਾੜੀ ਉੱਤੇ ਮੈਦਾਨ ਤੋਂ ਇੱਕ ਸੌ ਪੱਚੀ ਮੀਟਰ ਉਚਾਈ ਉੱਤੇ ਬਣਿਆ ਹੈ। ਇਸ ਦੇ ਅੱਠ ਦਰਵਾਜ਼ੇ ਅਤੇ ਬਹੁਤ ਸਾਰੇ ਬੁਰਜਾਂ ਸਮੇਤ ਦਸ ਕਿਲੋਮੀਟਰ ਲੰਬੀ ਦੀਵਾਰ ਨਾਲ ਘਿਰਿਆ ਹੋਇਆ ਹੈ। ਜਦੋਂ ਤੁਸੀਂ ਮੇਨ ਦਰਵਾਜ਼ੇ ਤੋਂ ਅੰਦਰ ਐਂਟਰ ਕਰੋਗੇ ਤਾਂ ਸਾਹਮਣੇ ਕਿਲ੍ਹੇ ਦਾ ਇੱਕ ਮਾਡਲ ਲੱਗਾ ਹੋਇਆ ਹੈ, ਜਿਸ ਤੋਂ ਤੁਸੀਂ ਕਿਲ੍ਹੇ ਦੇ ਅੰਦਰੂਨ ਬਾਰੇ ਜਾਣ ਸਕਦੇ ਹੋ। ਇਸ ਕਿਲ੍ਹੇ ਦਾ ਨਾਮ ਮਹਿਰਾਨਗੜ੍ਹ ਸੰਸਕ੍ਰਿਤ ਦੇ ਦੋ ਸ਼ਬਦ ਮਿਹਰ ਅਤੇ ਗੜ੍ਹ ਤੋਂ ਮਿਲ ਕੇ ਬਣਿਆ ਹੈ। ਮਿਹਰ ਦਾ ਭਾਵ ਸੂਰਜ ਜਾਂ ਸੂਰਜ ਦੇਵਤਾ ਅਤੇ ਗੜ੍ਹ ਦਾ ਅਰਥ ਹੁੰਦਾ ਹੈ ਕਿਲ੍ਹਾ। ਇਸ ਲਈ ਇਸ ਦਾ ਮਹਿਰਾਨਗੜ੍ਹ ਨਾਮ ਦੋ ਸ਼ਬਦਾਂ ਤੋਂ ਬਣਿਆ ਹੈ। ਮਹਿਰਾਨਗੜ੍ਹ ਕਿਲ੍ਹੇ ਨੂੰ ਸੂਰਜ ਕਿਲ੍ਹਾ ਜਾਂ ਸੂਰਜ ਦੇਵਤਾ ਦਾ ਕਿਲ੍ਹਾ ਵੀ ਕਿਹਾ ਜਾਂਦਾ ਹੈ। ਰਠੌਰ ਰਾਜਵੰਸ਼ ਦਾ ਮੁੱਖ ਦੇਵਤਾ ਸੂਰਜ ਸੀ। ਇਸ ਲਈ ਆਪਣੇ ਕੁੱਲ ਦੇਵਤੇ ਦੇ ਸਨਮਾਨ ਵਜੋਂ ਰਾਓ ਜੋਧਾ ਜੀ ਨੇ ਇਸ ਕਿਲ੍ਹੇ ਨੂੰ ਮਿਹਰਗੜ੍ਹ ਦਾ ਨਾਂ ਦਿੱਤਾ ਸੀ। ਹੌਲੀ ਹੌਲੀ ਵਿਗੜ ਕੇ ਮਿਹਰਗੜ੍ਹ ਤੋਂ ਇਸ ਦਾ ਨਾਂ ਮਹਿਰਾਨਗੜ੍ਹ ਪੈ ਗਿਆ। ਮਹਿਰਾਨਗੜ੍ਹ ਕਿਲ੍ਹਾ ਰਾਜਸਥਾਨ ਦੇ ਵੱਡੇ ਤੇ ਮਜ਼ਬੂਤ ਕਿਲ੍ਹਿਆਂ ਵਿੱਚੋਂ ਇੱਕ ਹੈ, ਜੋ ਤਕਰੀਬਨ ਪੰਜ ਵਰਗ ਕਿਲੋਮੀਟਰ ਵਿੱਚ ਫੈਲਿਆ ਹੋਇਆ ਹੈ। ਕਿਲ੍ਹੇ ਦੇ ਚਾਰੇ ਪਾਸੇ ਬਣੀਆਂ ਮਜ਼ਬੂਤ ਕੰਧਾਂ ਸੌ ਫੁੱਟ ਤੋਂ ਲੈ ਕੇ ਇੱਕ ਸੌ ਅਠਾਰਾਂ ਫੁੱਟ ਉੱਚੀਆਂ ਹਨ ਅਤੇ ਪੈਂਹਠ ਫੁੱਟ ਤੋਂ ਲੈ ਕੇ ਸੱਤਰ ਫੁੱਟ ਤੱਕ ਚੌੜੀਆਂ ਹਨ।
ਕਿਲ੍ਹੇ ਦੇ ਅੰਦਰ ਦਾਖਲ ਹੋਣ ਲਈ ਸੱਤ ਦਰਵਾਜ਼ਿਆਂ ਵਿੱਚੋਂ ਲੰਘਣਾ ਪੈਂਦਾ ਹੈ, ਜਿਨ੍ਹਾਂ ਵਿੱਚੋਂ ਜੈਪੋਲ, ਫਤਿਹਪੋਲ ਅਤੇ ਲੋਹਾ ਪੋਲ ਦਰਵਾਜ਼ੇ ਪ੍ਰਸਿੱਧ ਹਨ। ਜੈਪੋਲ ਦਾ ਨਿਰਮਾਣ ਮਹਾਰਾਜਾ ਮਾਨ ਸਿੰਘ ਨੇ ਅਠਾਰਾਂ ਸੌ ਛੇ ਵਿੱਚ ਜੈਪੁਰ ਅਤੇ ਬੀਕਾਨੇਰ ਦੀਆਂ ਸੈਨਾਵਾਂ ਉੱਤੇ ਆਪਣੀ ਜਿੱਤ ਦੀ ਖੁਸ਼ੀ ਵਜੋਂ ਕਰਵਾਇਆ ਸੀ। ਫਤਿਹਪੋਲ ਦੀ ਉਸਾਰੀ ਮਹਾਰਾਜਾ ਅਜੀਤ ਸਿੰਘ ਨੇ ਮੁਗਲਾਂ ਵਿਰੁੱਧ ਜਿੱਤ ਦੀ ਖੁਸ਼ੀ ਵਿੱਚ ਕਰਵਾਈ ਸੀ। ਮਹਿਰਾਨਗੜ੍ਹ ਕਿਲ੍ਹੇ ਦੇ ਮੁੱਖ ਕੰਪਲੈਕਸ ਦਾ ਜੋ ਆਖਰੀ ਦਰਵਾਜ਼ਾ ਲੋਹਾ ਪੋਲ ਹੈ। ਲੋਹਾ ਪੋਲ ਦੇ ਖੱਬੇ ਪਾਸੇ ਰਾਜਾ ਮਾਨ ਸਿੰਘ ਦੀਆਂ ਰਾਣੀਆਂ ਦੇ ਸਤੀ ਹੋਣ ਦੇ ਨਿਸ਼ਾਨ ਤੁਸੀਂ ਅੱਜ ਵੀ ਦੇਖ ਸਕਦੇ ਹੋ, ਜੋ ਅਠਾਰਾਂ ਸੌ ਤਰਤਾਲੀ ਵਿੱਚ ਆਪਣੇ ਪਤੀ ਦੇ ਅੰਤਮ ਸੰਸਕਾਰ ਸਮੇਂ ਉਸ ਦੀ ਚਿਤਾ ਵਿੱਚ ਹੀ ਸਤੀ ਹੋ ਗਈਆਂ ਸਨ। ਕਿਲ੍ਹੇ ਦੀਆਂ ਵੱਖ-ਵੱਖ ਇਮਾਰਤਾਂ ਉੱਤੇ ਕੀਤੀ ਨਕਾਸ਼ੀ, ਮੀਨਾਕਾਰੀ ਅਤੇ ਚਿੱਤਰਕਲਾ ਦੇ ਕਮਾਲ ਨੂੰ ਦੇਖ ਕੇ ਹਰ ਕੋਈ ਦੰਗ ਰਹਿ ਜਾਂਦਾ ਹੈ। ਪੱਥਰ ਤੇ ਚੂਨੇ ਨਾਲ ਬਣਿਆ ਹੋਇਆ ਇਹ ਕਿਲ੍ਹਾ ਭਾਰਤ ਦੇ ਸਭ ਤੋਂ ਮਜ਼ਬੂਤ ਕਿਲ੍ਹਿਆਂ ਵਿੱਚੋਂ ਇੱਕ ਹੈ। ਇੱਕ ਦਰਵਾਜ਼ੇ ਤੋਂ ਜਦੋਂ ਦੂਸਰੇ ਦਰਵਾਜ਼ੇ ਨੂੰ ਜਾਂਦੇ ਹਾਂ ਤਾਂ ਕਾਫੀ ਚੜ੍ਹਾਈ ਪੈਂਦੀ ਆ। ਜਾਂ ਉੱਪਰ ਦੇਖਦੇ ਹਾਂ ਤਾਂ ਆਪਾਂ ਐਂ ਲੱਗਦਾ ਵੀ ਜਿਵੇਂ ਆਖਰੀ ਮੰਜ਼ਿਲ ਅਸਮਾਨ ਛੂਹ ਰਹੀ ਹੁੰਦੀ ਹੈ। ਇਸ ਕਿਲ੍ਹੇ ਨੂੰ ਜੋ ਦੇਖਣ ਦਾ ਸਮਾਂ ਹੈ, ਉਹ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਦੇਖ ਸਕਦੇ ਹੋ। ਅਸੀਂ ਸੁਬਾਹ ਹੀ ਨੌ ਵਜੇ ਪਹੁੰਚ ਗਏ ਸੀਗੇ ਅਤੇ ਉਦੋਂ ਜ਼ਿਆਦਾ ਸੈਲਾਨੀ ਵੀ ਨਹੀਂ ਆਏ ਸੀਗੇ, ਪਰ ਨੌ ਵਜੇ ਤੋਂ ਬਾਅਦ ਸਾਢੇ ਕੁ ਨੌ, ਪੌਣੇ ਦਸ ਵਜੇ ਤੱਕ ਕਾਫੀ ਰਸ਼ ਹੋ ਗਿਆ ਸੀਗਾ ਉੱਥੇ। ਰਾਜਸਥਾਨ ਸਰਕਾਰ ਦੁਆਰਾ ਇਸ ਕਿਲ੍ਹੇ ਦੀ ਸਿਕਿਉਰਿਟੀ ਕਾਫੀ ਟਾਈਟ ਕੀਤੀ ਹੋਈ ਹੈ। ਜਦੋਂ ਆਪਾਂ ਮੇਨ ਦਰਵਾਜ਼ੇ ਤੋਂ ਅੰਦਰ ਦਾਖਲ ਹੁੰਦੇ ਹਾਂ ਤਾਂ ਉੱਥੇ ਵੀ ਹਰ ਸੈਲਾਨੀ ਦੀ ਤਲਾਸ਼ੀ ਲਈ ਜਾਂਦੀ ਹੈ। ਅੰਦਰ ਫੋਨ ਤੁਸੀਂ ਲੈ ਕੇ ਜਾ ਸਕਦੇ ਹੋ, ਆਪਣਾ ਕੈਮਰਾ ਲੈ ਕੇ ਜਾ ਸਕਦੇ ਹੋ, ਪਰ ਨਾਲ ਟਰਾਈਪੋਡ, ਪਾਵਰ ਬੈਂਕ ਵਗੈਰਾ ਅੰਦਰ ਨਹੀਂ ਜਾਣ ਦਿੰਦੇ। ਮੇਰੇ ਲਈ ਹਮੇਸ਼ਾ ਹੀ ਰਾਜਸਥਾਨ ਦੇ ਕਿਲ੍ਹੇ ਖਿੱਚ ਦਾ ਕੇਂਦਰ ਰਹੇ ਨੇ। ਇਸ ਕਿਲ੍ਹੇ ਵਿੱਚ ਇੱਕ ਮਿਊਜ਼ੀਅਮ ਵੀ ਬਣਿਆ ਹੋਇਆ ਹੈ, ਜਿਸ ਵਿੱਚ ਹਾਥੀਆਂ ਦੇ ਹੌਦੇ ਰੱਖੇ ਗਏ ਹਨ। ਹਾਥੀਆਂ ਉੱਪਰ ਬੈਠਣ ਲਈ ਜੋ ਸੀਟਾਂ ਬਣਾਈਆਂ ਜਾਂਦੀਆਂ ਸਨ, ਉਹਨਾਂ ਨੂੰ ਹੌਦੇ ਕਿਹਾ ਜਾਂਦਾ ਸੀ। ਇਹਨਾਂ ਦਾ ਫਰੇਮ ਲੱਕੜੀ ਨਾਲ ਬਣਾਇਆ ਜਾਂਦਾ ਸੀ। ਅੰਦਰ ਇਹਨਾਂ ਦੇ ਗੱਦੀਆਂ ਕੱਪੜੇ ਦੀਆਂ ਰੱਖੀਆਂ ਜਾਂਦੀਆਂ ਸਨ ਅਤੇ ਬਾਹਰ ਸੋਨੇ ਚਾਂਦੀ ਦਾ ਵਰਕ ਕੀਤਾ ਜਾਂਦਾ ਸੀ। ਇਸ ਤਰ੍ਹਾਂ ਹਾਥੀ ਉੱਪਰ ਬੈਠੇ ਹੋਏ ਸਵਾਰ ਦੀ ਸ਼ਾਨ ਦੁੱਗਣੀ ਹੋ ਜਾਂਦੀ ਸੀ।
ਇਸ ਕਿਲ੍ਹੇ ਵਿੱਚ ਇੱਕ ਪਾਲਕੀ ਖਾਨਾ ਵੀ ਬਣਿਆ ਹੋਇਆ ਹੈ, ਜਿਸ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਪਾਲਕੀਆਂ ਰੱਖੀਆਂ ਹੋਈਆਂ ਹਨ। ਇਹਨਾਂ ਪਾਲਕੀਆਂ ਵਿੱਚ ਬੈਠ ਕੇ ਸ਼ਾਹੀ ਪਰਿਵਾਰ ਦੀਆਂ ਔਰਤਾਂ ਅਤੇ ਮਰਦ ਰਾਜ ਦਾ ਦੌਰਾ ਕਰਿਆ ਕਰਦੇ ਸਨ। ਪਾਲਕੀਆਂ ਉੱਤੇ ਬਹੁਤ ਹੀ ਸੁੰਦਰ ਰੰਗ ਨਾਲ ਮੀਨਾਕਾਰੀ ਕੀਤੀ ਹੋਈ ਹੈ। ਇੱਥੇ ਦੋ ਤਰ੍ਹਾਂ ਦੀਆਂ ਪਾਲਕੀਆਂ ਹਨ, ਇੱਕ ਪਰਦੇ ਵਾਲੀਆਂ ਅਤੇ ਇੱਕ ਖੁੱਲ੍ਹੀਆਂ। ਜਿਹੜੀਆਂ ਪਰਦੇ ਵਾਲੀਆਂ ਪਾਲਕੀਆਂ ਉਹ ਪਰਿਵਾਰ ਦੀਆਂ ਔਰਤਾਂ ਲਈ ਸਨ ਅਤੇ ਜੋ ਬਿਨਾਂ ਪਰਦੇ ਤੋਂ ਆ ਉਹ ਮਰਦਾਂ ਲਈ ਸਨ। ਪਾਲਕੀ ਖਾਨਾ ਦੇ ਨਾਲ ਹੀ ਦੌਲਤ ਖਾਨਾ ਬਣਿਆ ਹੋਇਆ ਹੈ। ਆ ਸਾਹਮਣੇ ਇੱਕ ਬਹੁਤ ਵੱਡੀ ਪਾਲਕੀ ਰੱਖੀ ਆ, ਜਿਸ ਨੂੰ ਛੇ ਬੰਦੇ ਚੱਕਦੇ ਸੀਗੇ, ਤਿੰਨ ਉੱਧਰ ਲੱਗ ਕੇ, ਤਿੰਨ ਉੱਧਰ ਲੱਗ ਕੇ। ਅਤੇ ਆਹ ਛੋਟੀ ਜਿਹੀ ਪੁਰਾਣੀ ਤੋਪ ਆ। ਛੋਟੇ ਛੋਟੇ ਹੋਰ ਵੀ ਕੁਛ ਪੁਰਾਣੇ ਹਥਿਆਰ ਰੱਖੇ ਹੋਏ ਆ। ਤਲਵਾਰਾਂ ਪੁਰਾਣੀਆਂ, ਜਿਨ੍ਹਾਂ ਦੀਆਂ ਮੁੱਠਾਂ ਸੋਨੇ ਚਾਂਦੀ ਦੀਆਂ ਬਣੀਆਂ ਹੋਈਆਂ ਸੀਗੀਆਂ, ਬਹੁਤ ਬੇਸ਼ਕੀਮਤੀ ਆ। ਮਹਾਰਾਜਾ ਗੱਜ ਸਿੰਘ ਦੀ ਤਸਵੀਰ ਆ, ਜੋ ਇਸ ਵੰਸ਼ ਦੇ ਛੱਤੀਵੇਂ ਸ਼ਾਸਕ ਸਨ। ਪੁਰਾਣੀਆਂ ਬੰਦੂਕਾਂ, ਢਾਲਾਂ, ਬਹੁਤ ਕੁਛ ਇਸ ਵਿੱਚ, ਇਸ ਦੌਲਤਖਾਨੇ ਵਿੱਚ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਨੇ, ਜੋ ਲੋਕਾਂ ਦੇ ਦੇਖਣ ਲਈ ਆ। ਪੁਰਾਣੇ ਬਰਤਨ, ਹੋਰ ਵੀ ਬਹੁਤ ਸਾਰੇ ਕੁਛ ਪੁਰਾਣੇ ਲੋਕ ਵੀ ਆ, ਵੱਡੇ ਵੱਡੇ ਜਿੰਦੇ, ਕੁਛ ਆ ਜਿਵੇਂ ਪੁਰਾਣੀਆਂ ਪੁਸ਼ਾਕਾਂ। ਆਹ ਦੇਖੋ, ਆਹ ਸਾਹਮਣੇ ਜੋ ਬਹੁਤ ਵੱਡਾ ਲੋਕ ਆ, ਇਹ ਪੁਰਾਣਾ ਜਿੰਦਰਾ ਜਿਹੜਾ ਤੁਸੀਂ ਦੇਖ ਰਹੇ ਹੋ। ਆਹ ਨਾਲ ਚਾਬੀ ਪਈ ਆ। ਆਹ ਵੱਡਾ ਸਾਰਾ ਲੋਕ ਆ ਇਹ ਪੁਰਾਣਾ। ਆਹ ਅਲੱਗ-ਅਲੱਗ ਰਾਜਿਆਂ ਵੱਲੋਂ ਜਾਰੀ ਕੀਤੇ ਹੋਏ ਸਿੱਕੇ, ਪੁਰਾਣੀਆਂ ਬੰਦੂਕਾਂ, ਸਾਰਾ ਕੁਛ ਸੰਭਾਲ ਕੇ ਰੱਖਿਆ ਹੋਇਆ ਏ ਜਨਤਾ ਦੇ ਦੇਖਣ ਲਈ। ਇਹ ਰਾਜਸਥਾਨ ਦਾ ਟਰਡੀਸ਼ਨਲ ਪਹਿਰਾਵਾ ਹੈ ਅਤੇ ਪੁਰਾਣੀ ਲੁੱਕ ਆ। ਇਹ ਫੋਟੋ ਆਰਟ ਗੈਲਰੀ ਆ, ਜਿਸ ਵਿੱਚ ਅਲੱਗ-ਅਲੱਗ ਰਾਜਿਆਂ ਨਾਲ ਸੰਬੰਧਿਤ ਫੋਟੋਆਂ ਲਾਈਆਂ ਹੋਈਆਂ ਹਨ। ਕੁਛ ਧਾਰਮਿਕ ਪੇਂਟਿੰਗ ਵੀ ਕੀਤੀਆਂ ਹੋਈਆਂ ਨੇ, ਜਿਸ ਵਿੱਚ ਕੁਛ ਇਤਿਹਾਸ ਲਿਖਿਆ ਗਿਆ ਹੈ, ਕੁਛ ਪੁਰਾਣੀਆਂ ਕਲਾਕ੍ਰਿਤੀਆਂ ਇਸ ਵਿੱਚ। ਸ਼ੀਸ਼ ਮਹਿਲ ਆ ਵਿੱਚ ਬਣਿਆ ਹੋਇਆ ਛੋਟਾ ਜਿਹਾ, ਜਿਸ ਵਿੱਚ ਸ਼ੀਸ਼ੇ ਦਾ ਬਹੁਤ ਹੀ ਵਧੀਆ ਕੰਮ ਕੀਤਾ ਗਿਆ ਹੈ। ਸ਼ੀਸ਼ੇ ਨਾਲ ਬੜੀ ਮੀਨਾਕਾਰੀ ਕੀਤੀ ਗਈ ਹੈ, ਬਹੁਤ ਵਧੀਆ ਲੱਗਦਾ ਇਹ ਦੇਖਣ ਨੂੰ। ਜੋਧਪੁਰ ਨੂੰ ਬਲਿਊ ਸਿਟੀ ਵੀ ਕਿਹਾ ਜਾਂਦਾ ਹੈ, ਕਿਉਂਕਿ ਰਾਜਸਥਾਨ ਵਿੱਚ ਗਰਮੀ ਬਹੁਤ ਪੈਂਦੀ ਹੈ। ਇਸ ਲਈ ਘਰਾਂ ਦੀਆਂ ਛੱਤਾਂ ਨੂੰ ਠੰਡਾ ਰੱਖਣ ਲਈ ਛੱਤਾਂ ਉੱਪਰ ਨੀਲਾ ਰੰਗ ਕੀਤਾ ਜਾਂਦਾ ਸੀ, ਜਿਸ ਨਾਲ ਇਸ ਨੂੰ ਬਲਿਊ ਸਿਟੀ ਕਿਹਾ ਜਾਣ ਲੱਗਿਆ।
ਪਹਿਲਾਂ ਹਾਥੀਆਂ ਦੇ ਹੌਦਿਆਂ ਦਾ ਮਿਊਜ਼ੀਅਮ, ਨਾਲ ਹੀ ਪਾਲਕੀ ਖਾਨਾ, ਪਾਲਕੀ ਖਾਨੇ ਦੇ ਨਾਲ ਦੌਲਤ ਖਾਨਾ ਅਤੇ ਦੌਲਤ ਖਾਨੇ ਤੋਂ ਅਗਲੇ ਬੰਨੇ ਆ ਅਸਲਾ ਖਾਨਾ। ਹੁਣ ਆਹ ਸਾਹਮਣੇ ਅਸਲਾ ਖਾਨਾ ਹੈ, ਜਿਸ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪੁਰਾਣੇ ਹਥਿਆਰ ਰੱਖੇ ਹੋਏ ਆ। ਨੇਜੇ ਪਏ ਆ ਸਾਹਮਣੇ ਕਿੰਨੀ ਤਰ੍ਹਾਂ ਦੇ, ਬਰਛੇ ਵੀ ਉਹਨਾਂ ਨੂੰ ਕਹਿ ਦਿੰਦੇ ਆ, ਪੁਰਾਣੇ ਅਲੱਗ-ਅਲੱਗ ਤਰ੍ਹਾਂ ਦੇ ਰੱਖੇ ਹੋਏ ਆ। ਆਹ ਕੁਛ ਹੋਰ ਹਥਿਆਰ ਆ ਪੁਰਾਣੇ, ਪੁਰਾਣੀਆਂ ਬੰਦੂਕਾਂ ਪਈਆਂ ਹੋਈਆਂ ਲੰਬੀਆਂ ਲੰਬੀਆਂ। ਬਹੁਤ ਹੀ ਕੀਮਤੀ ਹੈ ਇਹ ਸਾਰੇ ਹਥਿਆਰ। ਆਹ ਛੋਟੀਆਂ ਤਲਵਾਰਾਂ ਹੱਥ ਵਾਲੀਆਂ, ਛੋਟੀਆਂ ਛੋਟੀਆਂ ਕਿਰਪਾਨਾਂ ਹੈ। ਆਹ ਵੀ ਬਹੁਤ ਵਧੀਆ ਤਲਵਾਰਾਂ ਜਿਨ੍ਹਾਂ ਦੇ ਮੁੱਠੇ ਬਹੁਤ ਕੀਮਤੀ ਆ। ਢਾਲਾਂ ਰੱਖੀਆਂ ਹੋਈਆਂ, ਕੁਛ ਸਿਰ 'ਤੇ ਚੜ੍ਹਾਉਣ ਵਾਲਾ ਜੋ ਜੰਗ ਦੇ ਵਿੱਚ, ਯੁੱਧ ਦੇ ਵਿੱਚ ਸਿਰ 'ਤੇ ਉੱਪਰ ਟੋਪ ਪਾਇਆ ਜਾਂਦਾ ਸੀ। ਆਹ ਬਾਹਾਂ ਦੇ ਉੱਪਰ ਚੜ੍ਹਾਉਣ ਵਾਲੇ ਆ, ਪੂਰੀਆਂ ਬਾਹਾਂ ਦੇ ਉੱਪਰ ਚੜ੍ਹਾ ਕੇ ਜੰਗ ਦੇ ਵਿੱਚ ਲੜਿਆ ਜਾਂਦਾ ਸੀ। ਅਲੱਗ-ਅਲੱਗ ਤਰ੍ਹਾਂ ਦੀਆਂ ਕਿਰਪਾਨਾਂ ਹੈ, ਖੰਡੇ ਆ, ਬਹੁਤ ਹੀ ਸਮਾਨ ਪਿਆ ਏ। ਬੜਾ ਕੀਮਤੀ ਸਮਾਨ ਆ ਜੋ ਲੋਕਾਂ ਦੇ ਦੇਖਣ ਲਈ, ਜਨਤਾ ਦੇ ਦੇਖਣ ਲਈ ਰੱਖਿਆ ਹੋਇਆ। ਅਲੱਗ-ਅਲੱਗ ਤਰ੍ਹਾਂ ਦੀਆਂ ਤਲਵਾਰਾਂ, ਕਿਰਪਾਨਾਂ, ਢਾਲਾਂ ਪਈਆਂ ਹੋਈਆਂ ਹਨ। ਸ਼ਹਿਰ ਦੇ ਵਿੱਚੋਂ ਵਿੱਚ ਬਣੇ ਹੋਏ ਇਸ ਕਿਲ੍ਹੇ ਤੱਕ ਤੁਸੀਂ ਟ੍ਰੇਨ ਰਾਹੀਂ, ਹਵਾਈ ਮਾਰਗ ਰਾਹੀਂ ਜਾਂ ਸੜਕੀ ਮਾਰਗ ਰਾਹੀਂ ਵੀ ਪਹੁੰਚ ਸਕਦੇ ਹੋ। ਰਾਜਸਥਾਨ ਹਮੇਸ਼ਾ ਹੀ ਦੇਸ਼ ਵਿਦੇਸ਼ ਦੇ ਸੈਲਾਨੀਆਂ ਲਈ ਖਿੱਚ ਦਾ ਕੇਂਦਰ ਰਿਹਾ ਹੈ। ਰਾਜਸਥਾਨ ਵਿੱਚ ਤੁਸੀਂ ਕਿਸੇ ਵੀ ਟੂਰਿਸਟ ਪਲੇਸ 'ਤੇ ਚਲੇ ਜਾਓ, ਤੁਹਾਨੂੰ ਉੱਥੇ ਦੇਸੀ ਸੈਲਾਨੀਆਂ ਤੋਂ ਵੱਧ ਵਿਦੇਸ਼ੀ ਸੈਲਾਨੀ ਨਜ਼ਰ ਆਉਣਗੇ। ਕਿਲ੍ਹੇ ਦੇ ਉੱਪਰੋਂ ਖੜ੍ਹ ਕੇ ਆਪਾਂ ਥੱਲੇ ਨਜ਼ਰ ਮਾਰਦੇ ਹਾਂ ਤਾਂ ਸ਼ਹਿਰ ਬਹੁਤ ਦੂਰ ਨਜ਼ਰ ਆਉਂਦਾ ਹੈ, ਕਿਉਂਕਿ ਅੱਧੇ ਤੋਂ ਜ਼ਿਆਦਾ ਸ਼ਹਿਰ ਜਿਹੜਾ ਉਹ ਜਿਹੜੀ ਕਿਲ੍ਹੇ ਦੀ ਦੀਵਾਰ ਆ, ਬਾਊਂਡਰੀ ਵਾਲ ਆ, ਉਹਦੇ ਵਿੱਚ ਹੀ ਵਸਿਆ ਹੋਇਆ ਹੈ। ਰਾਜਸਥਾਨ ਨੂੰ ਮਾਰੂਥਲਾਂ ਦਾ ਰਾਜਾ ਵੀ ਕਿਹਾ ਜਾਂਦਾ ਹੈ। ਮਾਰਵਾੜ ਵਿੱਚ ਸਭ ਤੋਂ ਜ਼ਿਆਦਾ ਸ਼ਾਸਨ ਦਹੀਆ ਰਾਜਪੂਤਾਂ ਨੇ ਕੀਤਾ ਸੀ। ਦਹੀਆ ਰਾਜਪੂਤ ਰਾਜਾਵਾਂ ਦਾ ਅਧਿਕਾਰ ਸਭ ਤੋਂ ਜ਼ਿਆਦਾ ਗੜ੍ਹਾਂ ਉੱਤੇ ਹੀ ਰਿਹਾ ਹੈ। ਜੋਧਪੁਰ ਮਾਰਵਾੜੀਆਂ ਦੀ ਮੁੱਖ ਵਿੱਤੀ ਰਾਜਧਾਨੀ ਵੀ ਰਿਹਾ ਹੈ। ਇਹ ਪਹਾੜ ਦੀ ਸਿਖਰ ਉੱਪਰ ਬਣਿਆ ਇਹ ਮਹਿਰਾਨਗੜ੍ਹ ਕਿਲ੍ਹਾ ਮੱਧਕਾਲੀਨ ਰਾਜਸ਼ਾਹੀ ਦਾ ਪ੍ਰਤੀਬਿੰਬ ਵੀ ਹੈ। ਦੋਸਤੋ, ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲੈਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।